ਨੀਲੂ ਦਾ ਨਾਂ ਸੁਣ ਕੇ ਨੀਲੀ ਨੀਲੀ ਹੋ ਜਾਂਦੀ ਹੈ ਬੀਬੀ ਮਿੰਟ।
ਆਹ ਦੇਖ, ਆਹ ਦੇਖ।
ਚਾਲੀ ਸਾਲ ਕੱਟੇ ਨੇ ਉਸੇ ਨਾਲ ਲੈ।
ਕਿਉਂ ਕਿਉਂ?
ਬ੍ਰਾਂਡਡ ਕੰਪਨੀ ਹੁੰਦੀ ਹੈ ਸਮਝ, ਮਤਲਬ ਜਿਹਦੇ ਲੋਰੀਅਲ ਨਹੀਂ ਲਿਖਿਆ ਹੁੰਦਾ।
ਲੋਰੀਅਲ।
ਆਹੋ, ਚੱਲ ਉਹ ਉਹ ਉਹਨਾਂ ਦੀ ਕਹਿੰਦਾ ਮੈਂ ਕੱਢ ਕੇ।
ਅੱਛਾ।
ਹੋਰ ਐ ਸਾਹ ਨਾ ਤੇਰਾ।
ਪਹਿਲੀ ਗੱਲ ਤਾਂ ਲੋਰੀਅਲ ਦੀ ਨੇਲ ਪੇਂਟ ਹੀ ਨਹੀਂ ਆਂਦੀ।
ਸਤਿ ਸ੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ Abhi Bhangu। ਆਪਾਂ ਬਲੌਗ ਬਣਾਉਣਾ ਸ਼ੁਰੂ ਕਰਦੇ ਆਂ। ਆ ਜਿੰਦਰ ਜਿੰਦਰ ਬੁੱਗਰ ਵਾਲਾ ਜੀ, ਦੇਖੋ ਜੀ, ਉਹ ਲਾਭੋ ਬੈਠੀ, ਉਹ ਬੈਠੀ ਜੀ। ਲਾਭੋ, ਸਤਿ ਸ੍ਰੀ ਅਕਾਲ।
ਲਾਓ ਜੰਜੂਆ ਬੈਠਾ ਉਧਰ, ਲਾਓ ਜੰਜੂਆ।
ਹੈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਬਾਈ ਉਹਨੇ।
ਇੱਧਰ ਮਾਰੀ, ਇਹਦੇ ਕਨੀ ਕਰੀ, ਬੈਕ ਕੈਮਰਾ ਕਰੀ।
ਇਹ ਆਹ ਲਓ ਜੀ।
ਇਹਦਾ ਇਹਦੀ ਹਿਸਟਰੀ ਦੱਸਾਂ ਮੈਂ। ਮਰਿਆਲ ਵਰਗਾ ਹੋ ਜਾਏਗਾ ਇਹ। ਤੜਕੇ ਦਾ ਫਿਰਦਾ ਸਾਈਕਲ ਇਹਦੇ ਕੋਲੇ, ਤੜਕੇ ਲੱਸੀ ਦਾ ਡੋਲੂ ਪੀ ਕੇ ਘਰੋਂ ਨਿਕਲਦਾ, ਜੱਟ ਸਾਦਿਆਂ ਕੋਲੇ ਆਉਂਦਾ। ਜਦੋਂ ਹੱਥ ਨੂੰ ਜਿਉਂ ਦਿਨ ਛਿਪ ਗਿਆ, ਉਦੋਂ ਘਰੇ ਜਾਊ। ਸਰੀਰ ਨੂੰ ਇੰਨਾ ਤੋੜਦਾ, ਇੰਨਾ ਤੋੜਦਾ, ਛੱਡ ਤੇ ਗੱਲਾਂ। ਪਤਾ ਨਹੀਂ ਚਾਹੁੰਦਾ ਕੀ ਆ ਇਹਦਾ।
ਪੁੱਠੇ ਦਿਨ ਆ ਗਏ ਤੇ
ਨਾ ਤੈਨੂੰ ਤੈਨੂੰ ਟੇਕ ਕਿਉਂ ਨਹੀਂ ਹੈਗੀ? ਸਾਡਾ ਤਾਂ ਮਜਬੂਰੀ ਆ ਸਾਡੀ ਤਾਂ। ਚੱਲ ਐਕਟਿੰਗ ਕਰ ਰਿਹਾ।
ਪਰਾਂ ਹੋ ਜਾ ਬਾਈ, ਮੁੰਡਾ ਐਕਟਿੰਗ ਕਰਦਾ ਇੱਧਰ।
ਦਲਜੀਤ, ਸਾਈਡ ਤੇ ਹੋ ਜਾ ਬਾਈ।
ਦਲਜੀਤ ਰਵਾਣਾ ਕਰ।
ਘਰ ਤੇ ਹੋ ਲੱਤ ਦੀ ਘਰ ਫੇਰ ਚੱਲ ਪਿਆ।
ਘਰ ਦਲਜੀਤ ਰਮਾਣਾ ਸੀਰਾ ਰਮੋਲ ਵਾਲਾ। ਸ਼ੂਟਿੰਗ ਦੌਰਾਨ ਸਾਡੇ ਸੋਨੀਆ ਮੈਮ ਸਾਡੇ ਸੋਨੀਆ ਮੈਮ ਜੀ ਵੀ ਐਂ ਖਾਂਦੇ ਨੇ ਚੌਲ।
ਕੋਈ ਗੱਲ ਨਹੀਂ, ਫਿਰ ਕੀ ਆ।
ਇਹ ਮੈਂ ਤੇਰਾ ਬਲੌਗ ਬਣਾ ਰਿਹਾ।
ਬਣਾ ਦੇ।
ਅੱਜ ਭੈੜੇ ਬਣੇ ਨੇ ਚੌਲ।
ਲੋਕ ਮਟਰ ਪਨੀਰ ਚ ਪਾ ਕੇ ਖਾਂਦੇ ਨੇ ਚੌਲਾਂ ਨੂੰ ਦਹੀਂ ਚ।
ਇਹਨਾਂ ਦਾ ਥੋੜਾ ਜਿਹਾ ਜੀ ਉਹ ਵੀ ਰਹਿੰਦਾ ਸੀਗਾ ਨਾ, ਥੋੜਾ ਜਿਹਾ ਸਾਥ, ਪਤਾ ਹੀ ਆਪਾਂ ਨੂੰ।
ਹਾਂ ਜੀ ਹਾਂ।
ਸਮਝ ਗਏ।
ਬਈਆਂ ਨਾ ਰਹਿੰਦਾ ਸੀ।
ਆਪ ਹੀ ਮੰਨ ਗਈ।
ਮੰਨ ਗਈ। ਨਹੀਂ, ਇਹ ਤਾਂ ਚਲੋ ਗੱਲ ਇੱਕ ਇਹ ਵੀ ਆ ਵੀ ਕੋਈ ਦਹੀਂ ਚ ਪਾ ਕੇ ਖਾਂਦਾ, ਕੋਈ ਮਟਰ ਪਨੀਰ ਚ।
ਹਾਂ, ਮੈਂ ਸਾਗ ਚ ਪਾ ਕੇ ਖਾਂਦੀ ਆ ਤੇ ਨਾਲ ਮੈਨੂੰ ਚਮਚੇ ਨਾਲ ਬਈ ਸਵਾਦ ਨਹੀਂ ਲੱਗਦੇ ਹੈਗੇ ਤਾਂ।
ਸਾਗ ਚ ਦੇਖੀ। ਕਿਉਂ ਵੀ ਕਮਾਲ ਹੋ ਗਈ, ਇਹ ਕੀ ਹੋ ਗਿਆ?
ਜੋਰ ਦੇ ਲੱਡੂ ਲਏ ਸੀ, ਗੁਲਾਬ ਜਾਮਣ ਤਾਂ ਇਹ ਫਿਰ ਵੀ ਖਾ ਗਈ।
ਉਹ ਇੰਨੀ ਕੁ ਖਾਧੀ ਆ, ਅੱਧੀ ਬੱਬੂ ਨੂੰ ਦੇਤੀ ਸੀ।
ਉਹ ਖਾਧੀ ਪਰ ਜਦੋਂ ਤੂੰ
ਹੈ ਬੇਬੇ, ਰਾਤ ਕਾਤੋਂ ਨਹੀਂ ਨੀਂਦ ਆਈ ਤੈਨੂੰ? ਯਾਦ ਕਰਦੀ ਸੀ?
ਬਸ ਉਹੀ ਨਹੀਂ ਆਈ ਮੇਰੇ, ਅਭੀ ਜ਼ਿਆਦਾ ਆਈ ਜਾਂਦਾ ਸੀ।
ਆਹੋ, ਮਾਂ ਕਿਤੇ ਮੈਂ ਦਰ
ਚੱਪਲੀ ਮਰੂ
ਹੈ।
ਨੀਲੂ ਦਾ ਨਾਂ ਸੁਣ ਕੇ ਨੀਲੀ ਨੀਲੀ ਹੋ ਜਾਂਦੀ ਹੈ ਬੀਬੀ ਮਿੰਟ।
ਆ ਦੇਖ, ਆ ਦੇਖ।
ਚਾਲੀ ਸਾਲ ਕੱਟੇ ਨੇ ਉਸੇ ਨਾਲ ਲੈ।
ਕਿਉਂ ਕਿਉਂ?
ਦੇਖਦਾ ਸਹੀ।
ਮਨਾਓ।
ਕੱਪੜੇ
ਚਾਲੀ
ਛੱਡਤਾ ਕਹਿੰਦੇ, ਛੱਡਤਾ। ਇਹਦਾ ਮਤਲਬ ਚਾਰ ਸਾਲ ਤੋਂ ਬਾਅਦ ਛੱਡਦਾ ਬੰਦੇ ਨੂੰ। ਫਿਰ ਰਾਜ ਨੂੰ ਮੈਂ ਛੱਡਦਾ?
ਨਾ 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 ਨਾ।
ਫਿਰ ਤੂੰ ਤਾਂ ਛੱਡਤਾ ਨੀਲੂ।
ਉਹ ਤਾਂ ਉਹ ਤਾਂ ਇਹਦਾ ਆਪਸੀ ਮੈਟਰ।
ਹੋ ਗਈ ਫਿਰ ਮੇਰੀ।
ਫਿਰ ਮੇਰੀ ਵੀ ਹੋ ਜੂ ਉਮਰ, ਮੈਂ ਵੀ ਛੱਡ
ਹੋ ਜੂਗੀ ਤੇਰੀ ਉਮਰ।
ਲੈ।
ਕਹਿੰਦੀ ਚਾਲੀ ਸਾਲ ਕੱਟੇ ਮੈਂ ਚਾਲੀ ਸਾਲ ਤੋਂ ਬਾਅਦ।
ਛੱਡਤਾ ਕਹਿੰਦੀ।
ਸਾਨੂੰ ਕਹਿੰਦਾ ਤੂੰ ਅਠਾਰਾਂ।
ਹਾਂ, ਆਉਂਦਾ ਹੈ।
ਬਣਾਤਾ ਕੋ ਬੋਤਾ ਬੋਤਾ ਬੂਤਾ ਘੁੱਗੂ ਬੋਤਾ ਬਣਾਤਾ।
ਆ ਕੰਨੀ ਘੈਂਟ ਲੱਗਦੀ ਸੋਨੀਆ।
ਲੈ।
ਬਹੁਤ ਸੋਹਣਾ ਮੂੰਹ ਆ ਰਿਹਾ।
ਸੋਹਣੀ ਹੈ ਤੇਰਾ ਰੱਬੋ ਹੀ ਸੋਹਣੀ।
ਮੜਾ ਚੁੰਨੀ ਜੀ ਸੈੱਟ ਕਰਾ ਸਿਰ ਤੇ ਚੁੰਨੀ ਜੀ ਲਈ। ਹੁਣ ਦੇਖੀ ਤੂੰ, ਬਹੁਤ ਸੋਹਣਾ ਮੂੰਹ ਆਊਗਾ ਤੇਰਾ। ਆਇਆ ਓਏ, ਸੱਚੀ ਗੱਲ ਪੱਕੀ ਆ, ਨਜ਼ਰ ਨਾ ਲੱਗੇ। ਅੱਜ ਇਹਦਾ ਕੋਈ ਪੈਂਡਾ ਨਹੀਂ ਛੱਡਦਾ ਹੈਗਾ। ਉਧਰ ਸੀਨ ਚੱਲੀ ਜਾਂਦਾ। ਦੇਖੀ ਨੌ ਪਾਲਸ ਲਾ ਰਹੀ ਹੈ ਜਵਾਕੜੀ ਸੀ ਸਤਾਰਾਂ ਸਾਲ ਦੀ, ਬਾਰਵੀਂ ਵਾਲੀ ਕੁੜੀ।
ਲਾ ਲੈਣ ਦੇ ਤੇਰਾ ਕਿੱਥੇ
ਲਾਈ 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 ਸੀ।
ਬੀਬੀ ਹੋਰ ਲੈ ਕੇ ਆਉਂਗੀ ਮੈਂ ਇੱਕ ਕਲਰ ਘੈਂਟ ਜਿਹਾ ਪਿਆ ਮੇਰੇ ਕੋਲੇ।
ਕੋਕਾ ਕੋਲਾ ਵੀ ਲੈ ਕੇ ਉਹ ਤਾਂ ਵਧੀਆ ਨਹੀਂ ਹੈਗੀ, ਤਾਂ ਜੋਤੇ ਨਹੀਂ।
ਚੰਗਾ।
ਓਹੋ, ਵਧੀਆ ਕੰਪਨੀ ਦੀ ਲਿਆ ਕੇ ਦੀ ਮੈਨੂੰ ਅੰਜਲੀ, ਇਹਨੂੰ ਵਧੀਆ ਕੰਪਨੀ ਦੀ ਲਿਆ ਕੇ ਦੀ।
ਇਹ ਚ ਰਿਮੂਵਰ ਵਾਲਾ ਪਾਉਣ ਵਾਲਾ ਲਿਕੁਇਡ ਜਾਂ ਫਿਰ ਸਹੀ ਹੋ ਜੂਗੀ, ਸੁੱਕੀ ਹੋਈ ਹੈ। ਪੰਗੂ ਕੀ ਕਰ ਰਹੇ ਆ?
ਨੇਲ ਪੇਂਟ ਲਗਾ ਰਹੇ ਆ।
ਖੁਦ ਦੇ? ਕਿਹਦੀ ਹੈ ਇਹ?
ਕਿਹੜੀ ਕੰਪਨੀ ਦੀ ਹੈ? ਫੈਸ਼ਨ ਦੀ ਹੈ।
ਚੰਗਾ, ਮੇਰੇ ਵੀ ਲਾ ਦੇ। ਓਏ, ਆ ਕੀ ਕਰਤਾ?
ਅਸੀਂ ਤਾਂ ਹੀ ਕਰਦੇ ਹੁੰਦੇ ਜੀ।
ਚੱਜ ਨਾਲ ਸਿੱਧੀ ਸਿੱਧੀ ਲਾਣਾ। ਉਹ ਯਾਰ ਪੇਂਟ ਕਰ ਰਹੇ ਆ ਇਹ।
ਇਹਨੂੰ ਐ ਕਰਦਾ ਇੱਥੋਂ।
ਨਹੀਂ, thank you so much.
ਉਹ ਜਿੰਗਾ ਲਾਲਾ ਹੂ ਜਿਹੜਾ ਵੜ ਜੂ ਇੱਥੋਂ ਹੂ ਜਾ। ਇਹ ਚ ਕੁਛ ਹੈ ਤਾਂ ਹੈ ਨਹੀਂ, ਸੁੱਕੀ ਪਈ ਹੈ ਇਹ।
ਨਵੀਂ ਲਿਆ ਦੇ ਫਿਰ।
ਅਰੇ ਮੜਾ ਐ ਊਂ ਨਹੀਂ ਹੋ ਜੂ, ਥੱਲੇ ਆ ਜੂ।
ਪਾਣੀ ਪਾ ਲਾ ਪਾਣੀ।
ਤੂੰ ਉਹਦੀ
ਨਵੀਂ ਲਿਆ ਦੇ ਫਿਰ।
ਚਾਲੀ ਰੁਪਈਆਂ ਦੀ ਆਉਂਦੀ ਹੈ ਨਾ ਇਹ?
ਹੂੰ।
ਵੀਹ ਰੁਪਈਆਂ ਦੀ।
ਸਾਢੇ ਤਿੰਨ ਸੌ ਦੀ ਆ ਘੱਟੋ ਘੱਟ।
ਇਹ ਨਾ ਹੋਵੇ ਸਾਢੇ ਤਿੰਨ ਸੌ ਵਾਲੀ ਦਾ ਮੂੰਹ ਦੇਖ।
ਕਿੰਨੇ ਦੀ ਆ ਕਰਮੇ?
ਤਿੰਨ ਸਾਢੇ ਤਿੰਨ ਸੌ, ਚਾਰ ਸੌ ਦੀ।
ਤੈਨੂੰ ਕਿਵੇਂ ਪਤਾ?
ਮੇਰੇ ਘਰ ਵਾਲੀ ਕੰਮ ਕਰਦੀ
ਸਾਢੇ ਤਿੰਨ ਸੌ ਵਾਲੀ ਦਾ ਮੂੰਹ ਤਾਂ ਦੇਖ ਲੈ। ਸਾਢੇ ਤਿੰਨ ਸੌ ਲਾ ਕੇ ਕਿੱਧਰ ਜਾਊ? ਦਸ ਰੁਪਈਏ ਦੀ ਚੀਜ਼ ਤਾਂ।
ਸ਼ਟ ਅਪ। ਪਤਾ ਕਿੰਨੇ ਦੀ ਹੈ ਇਹ? ਪਤਾ ਕਿੰਨੇ ਦੀ ਹੈ ਇਹ? ਸੇਲ ਚ ਲਈ ਸੀ ਵੀਹ ਰੁਪਏ ਦੀ।
ਕਿਉਂ ਮੰਨਦਾ ਹੈ? ਚੂਨੇ ਚੱਟ ਲਾਉਂਦਾ ਤੇਰਾ ਭਾਈ। ਕਿਹੜੀ ਗੱਲ ਮੈਂ ਕਹਿਣਾ ਪੱਕੀ ਵੀਹ ਰੁਪਈਆਂ ਦੀ ਨੇਲ ਪੇਂਟ ਆ। ਮੈਂ ਤਾਂ ਤੀਹ ਕਹਿ ਕੇ ਜਮੀ ਆਪਦਾ ਬੇਟਾ।
ਉਹ ਯਾਰ ਦੂ- ਉਹ ਦੂਜੀ ਕੰਪਨੀ ਨਹੀਂ ਹੁੰਦੀ ਜਿਹੜੀ ਉਹ ਬ੍ਰਾਂਡਡ ਕੰਪਨੀ ਹੁੰਦੀ ਹੈ, ਸਮਝ ਮਤਲਬ ਜਿਹਦੇ ਲੋਰੀਅਲ ਨਹੀਂ ਲਿਖਿਆ ਹੁੰਦਾ?
ਲੋਰੀਅਲ।
ਆਹੋ ਚੱਲ ਉਹ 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 ਉਹਨਾਂ ਦੀ ਕਹਿੰਦਾ ਮੈਂ, ਸਾਢੇ ਤਿੰਨ।
ਅੱਛਾ।
ਹੋਰ ਐ ਸਾਹ ਨਾ ਤੇਰਾ।
ਪਹਿਲੀ ਗੱਲ ਤਾਂ ਲੋਰੀਅਲ ਦੀ ਨੇਲ ਪੇਂਟ ਹੀ ਨਹੀਂ ਆਂਦੀ।
ਫੈਸ਼ਨ
ਸਾਹ ਨਾ ਤੇਰਾ ਚੜ ਜੇ, ਮਤਲਬ ਵੀ ਉਹੋ ਜਿਹੀ ਮਤਲਬ ਉਹੋ ਜਿਹੀਆਂ ਮਿਲਦੀਆਂ ਜੁਲਦੀਆਂ ਕੰਪਨੀਆਂ ਤੇਰਾ ਸਾਹ ਨਾ ਚੜ ਜੇ। ਪਤਾ ਕਿੰਨੇ ਦੀ ਆ? ਸਾਹ ਲੈ ਲਾ। ਹਾਂ, ਮਤਲਬ ਐ ਨਹੀਂ, ਮਤਲਬ ਸਾਢੇ ਚਾਰ ਸੌ ਦੀ ਬਸ।
ਹਾਂ। ਸੋ ਉਹ ਤਾਂ ਗੱਲ ਵੀ ਤਾਂ ਮੇਰਾ ਤੂੰ
ਮਤਲਬ ਜੇ ਮੈਂ ਤੈਨੂੰ ਹੁਣ ਐ ਕਹਿੰਦਾ ਤਾਂ ਵੀ ਸਾਢੇ ਚਾਰ ਸੌ ਦੀ, ਫਿਰ ਮਤਲਬ ਤੇਰਾ ਜਿਹੜਾ ਦਿਲ ਆ ਉਹ ਧੜਕ ਤੇਰੀ ਧੜਕਣ ਵੱਧ ਜਾਂਦੀ।
ਚਾਰ ਸੌ ਤੇ ਚਾਰ ਸੌ
ਮਤਲਬ ਹੁਣ ਮੈਂ ਤੈਨੂੰ ਕਹਾਂ ਸਾਢੇ ਚਾਰ ਸੌ ਦੀ।
ਨੇਲ ਪੇਂਟ ਤਾਂ
ਉਂਗਲੀ ਮੈਂ ਕਿਹੋ ਜਿਹਾ ਰੰਗ ਆ ਦੇਖਾਂ।
ਉਹਦੇ ਕਨੀ ਕਮਾਈ ਕੈਮਰਾ ਮਾੜਾ ਜਿਹਾ, ਉਹਦੇ ਕਨੀ ਕਮਾਈ। ਉਹ ਨੇਲ ਪੇਂਟ ਲਾਊਗੀ, ਖੜਾ ਦਿਖਾ ਦੇ। ਨਿਆਣੀ ਦੇ ਨਾਲ ਨੇਲ ਪੇਂਟ ਲਾਉਣੀ ਆ, ਦੇਖੀ।
ਉੱਨੀ ਸੌ ਯਾਰ, ਮੈਂ ਕਾਲੀ ਜੀ ਲਵਾ ਲਾ।
ਨਹੀਂ।
ਅੱਜ ਨੇਲ ਪੇਂਟ ਦਾ ਕੋਈ ਪਿੰਡਾ ਛੱਡੂਗਾ ਇਹ?
ਆ ਤੂੰ ਲਾਈ ਹੈ, ਦੇਖੀ।
ਚਮਕ ਕਾਲੀ ਲੱਗ ਰਹੀ, ਚਮਕ ਕਾਲੀ ਕਾਲਾ।
ਆ ਫਿਰ ਹੁਣ ਤੇ ਫਿਲਟਰ ਲਾ ਦੀ।
ਫਿਲਟਰ ਵਗੀ ਤੇ ਕਿਤੇ ਲਾਊਗਾ ਬਾਈ?
ਚੰਗਾ, ਤੇਰੇ ਪੈਰ ਤੇ ਤਾਂ ਦਿਖਾ ਦੇ ਜਿਹੜੀ ਲਾਈ ਆ ਮੈਂ।
ਨਹੀਂ ਯਾਰ, ਸਾਰਿਆਂ ਤੇ ਨਹੀਂ ਲਾਉਣੀ ਹੈਗੀ ਆਪਾਂ ਨੇ ਇਹ।
ਚੰਗਾ, ਐਡਲੇ ਪੈਰ ਤੇ ਲਵਾ ਲਾ।
ਨਾ ਬਸ, ਬਹੁਤ ਬਹੁਤ।
ਯਾਰ, ਮੈਂ ਖਤਮ ਕਰਨੀ ਆ ਇਹ, ਨਵੀਂ ਲੈ ਕੇ ਆਉਂਗੀ ਫਿਰ, ਮੈਂ ਨਵੀਂ ਲੈ ਕੇ ਆਉਂਗੀ।
ਵੀਡੀਓ ਦੇ ਵਿੱਚ ਬਾਈ ਅਸੀਂ ਐ ਚਾਂਟਾ ਮਾਰ ਦਿੰਦੇ ਇਹ ਬਾਅਦ ਨਾ ਬਾਈ, ਕਾਹਨੂੰ ਬਖਸ਼ ਦੇ ਮੇਰੀ ਜਾਨ। ਚੱਲ ਇੱਕ ਤੇ ਲਾ ਦੇ, ਤੇ ਲਾ ਦੇ।
ਮੈਂ ਖਤਮ ਕਰਨੀ ਹੈ ਨਾ ਇਹ। ਲਿਆ ਦੂਜਾ ਕਰ।
ਆ ਕੀ ਕਰਤਾ ਖਤਮ?
ਮੇਰੇ ਨਾਲ ਦੀ ਮੇਰੇ ਤੇ ਹੋਣੀ।
ਉਹ ਤਾਂ ਦੇਖ ਲਓ ਉਧਰ, ਉਹਦੀ ਕੋਈ ਗੌਰ ਕਰ ਲਾ ਦੇ।
ਹਿੱਲ ਗਈ, ਇਹਦੀ ਕੋਈ ਗੌਰ ਨਹੀਂ, ਇਹਨੂੰ ਤਾਂ ਪਾਗਲ ਖਾਨੇ ਨੂੰ ਜਾਣਾ ਪਊ ਹੁਣ। ਇਹ ਬੱਸੋਂ ਬਾਹਰ ਹੋ ਗਈ ਹੁਣ।
ਲੈ।
ਆਏ ਘੁੰਮੇ ਘੁੰਮੇ ਕਰੀਏ ਜੱਗ ਉਹਦੇ ਹੀ ਇੱਕ ਰਹਿ ਗਈ। ਉਹ ਆਪ ਪਾਗਲ ਆ, ਦੂਜੇ ਨੂੰ ਪਾਗਲ ਬਣਾ ਕੇ ਛੱਡਦਾ ਹੁੰਦਾ ਨਾ।
ਸਹੀ ਗੱਲ ਆ।
ਇੱਧਰ ਸੇਵਾ ਚੱਲ ਰਹੀ ਹੈ, ਭੈਣ ਭਾਈਆਂ ਦਾ ਪਿਆਰ ਏਦਾਂ ਦਾ ਹੋਣਾ ਚਾਹੀਦਾ ਹੈ।
ਮੁੱਢਲੀ ਸਹਾਇਤਾ ਸੇਵਾ ਤਾਂ ਕਰਮਾਂ ਨੂੰ।
ਹਾਂ, ਇਹ ਤਾਂ ਸਾਰਿਆਂ ਦੀ ਵੀਰ ਹੈ ਬਈ।
ਇਹ ਬੰਦਾ ਬਹੁਤ ਵਧੀਆ।
ਇਹ ਤਾਂ ਹੀ ਤਾਂ ਇਹਦਾ ਵਿਆਹ ਨਹੀਂ ਹੁੰਦਾ, ਇਹ ਸਾਰਿਆਂ ਦਾ ਵੀਰ ਹੈ, ਤਾਂ ਹੀ ਤਾਂ ਇਹਦਾ ਵਿਆਹ ਨਹੀਂ ਹੁੰਦਾ।
ਇਹ ਵਿਆਹ ਕਹਿੰਦਾ ਮੈਂ ਕਰਾਉਂਦਾ ਹੀ ਨਹੀਂ ਇਹ ਬੰਦੇ ਨੇ।
ਇਹਦਾ ਤਾਂ ਹੀ ਨਹੀਂ ਵਿਆਹ ਹੁੰਦਾ, ਇਹਨੂੰ ਸਾਰੇ ਵੀਰਾ ਕਹਿ ਦਿੰਦੇ ਆ।
ਇਹ ਬਾਈ ਕਹਿੰਦਾ ਕਹਿੰਦਾ ਮੈਂ ਆਪਦੇ ਮਾਂ-ਬਾਪ ਤੇ ਵੀ ਕੇਸ ਕਰੂੰਗਾ। ਪਹਿਲਾ ਨੰਬਰ ਤਾਂ ਉਹਨਾਂ ਨੇ ਵਿਆਹ ਕਿਉਂ ਕਰਾਇਆ? ਗਲਤੀ ਨਾਲ ਵਿਆਹ ਵੀ ਹੋ ਗਿਆ, ਫਿਰ ਮੈਨੂੰ ਕਿਉਂ ਪੈਦਾ ਕਰਿਆ? ਚੱਲ ਗਲਤੀ ਨਾਲ ਮੈਂ ਪੈਦਾ ਵੀ ਹੋ ਗਿਆ, ਇਹ ਗਲਤੀ ਹੋ ਗਈ, ਗਲਤੀਆਂ ਹੋ ਗਈਆਂ ਦੋ। ਤੀਜੀ ਗਲਤੀ ਕਹਿੰਦਾ ਉਹ ਹੈ ਵੀ ਮੈਂ ਵਿਆਹ ਨਹੀਂ ਕਰਾਉਣਾ, ਜਿਹੜੀ ਗਲਤੀ ਤੁਸੀਂ ਨੇ ਕਰ ਲਈ। ਹੁਣ ਮੈਨੂੰ ਪਾਲਣਾ ਪ- ਪ-
ਮੰਨੂ
ਪਲੋਸਣਾ ਤੁਹਾਡੀ ਜ਼ਿੰਮੇਵਾਰੀ ਹੈ।
ਪਲੋਸਣਾ ਜ਼ਿੰਮੇਵਾਰੀ ਹੈ। ਉਹ ਕਹਿੰਦੇ ਨੇ ਵੀ ਹੁਣ ਤੂੰ ਗੱਭਰੂ ਹੋ ਗਿਆ ਉਹਦਾ ਬਈ ਕਮਾ ਤੇ ਖਾ। ਕਹਿੰਦਾ ਮੈਂ ਤਾਂ ਕੇਸ ਕਰੂੰ ਤੁਹਾਡੇ ਤੇ, ਸਾਰੀ ਜ਼ਿੰਮੇਵਾਰੀ ਮੇਰੀ ਤੁਹਾਡੇ ਤੇ।
ਵਧੀਆ। ਇਹ ਇਹ ਇਸੇ ਕੰਮ ਵਾਸਤੇ ਮਾਪਿਆਂ ਨੇ ਆਪਦਾ ਪੁੱਤ ਜੰਮਿਆ ਸੀ ਵੀ ਸਾਡੇ ਤੇ ਕੇਸ ਕਰੂਗਾ ਵੱਡਾ ਹੋ ਕੇ।
ਇਹ ਤਾਂ ਉਹ ਇਹ ਤਾਂ ਇਹ ਤਾਂ ਉਹ ਗੱਲ ਹੋ ਗਈ ਵੀ ਮੈਨੂੰ ਤਾਂ ਕੋਈ ਮਿਲਣੋਂ ਰਹੀ ਕੁੜੀ ਤੁਸੀਂ।